ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਕ ਦਿਨ ਆ। ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਨ ਦਾ ਦਿਵਸ ਹੈ। ਮੈਂ ਸਮੁੱਚੀ ਸਿੱਖ ਸੰਗਤ ਨੂੰ ਪਹਿਲਾਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਦੀ ਵਧਾਈ ਦਿੰਦਾ। ਉੱਥੇ ਹੀ ਅੱਜ ਤਖ਼ਤੂਪੁਰਾ ਸਾਹਿਬ ਦੀ ਪਵਿੱਤਰ ਧਰਤੀ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਬੜੀ ਸੰਗਤਾਂ ਦੀ ਰਿਹਾਇਸ਼ ਲਈ ਬੜੀ ਮੁਸ਼ਕਲ ਆ ਰਹੀ ਸੀ। ਇਸ ਲਈ ਸੰਗਤਾਂ ਦੇ ਸਹਿਯੋਗ ਨਾਲ ਸੋਲਾਂ ਕਮਰੇ ਜਿਹੜੇ ਉਹ ਸੰਗਤਾਂ ਦੀ ਤਿਆਰ ਕੀਤੇ ਗਏ ਨੇ। ਸੰਗਤਾਂ ਵਾਸਤੇ ਰਿਹਾਇਸ਼ ਲਈ ਅਟੈਚ ਬਾਥਰੂਮ ਕਮਰੇ ਨੇ, ਕਿਉਂਕਿ ਇਹ ਪਵਿੱਤਰ, ਬਹੁਤ ਵੱਡੀ ਪਵਿੱਤਰ ਧਰਤੀ ਆ ਤਖ਼ਤੂਪੁਰਾ ਸਾਹਿਬ, ਜਿੱਥੇ ਤਿੰਨ ਪਾਤਸ਼ਾਹੀਆਂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੋਂ ਦੀ ਸੰਗਤ, ਪਿੰਡ ਵਾਸੀ ਬਹੁਤ ਹੀ ਸਹਿਯੋਗੀ, ਸੰਗਤਾਂ ਦੇ ਸਹਿਯੋਗ ਨਾਲ ਜਿਹੜੀ ਇਹ ਸੇਵਾ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਅਤੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਜਿਹੜੇ ਚੇਅਰਮੈਨ ਸਾਹਿਬ ਨੇ, ਮੈਂਬਰ ਸਾਹਿਬਾਨ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਮੁਕੰਮਲ ਹੋਈ ਆ। ਮੈਂ ਸਮੁੱਚੀ ਸੰਗਤ ਨੂੰ ਇਹ ਜਿਹੜੀ ਸੇਵਾ ਮੁਕੰਮਲ ਹੋਈ ਉਹਦੀ ਵਧਾਈ ਦਿੰਦਾ। ਅੱਜ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਇਸ ਸੇਵਾ ਜਿਹੜਾ ਸਰਾਂ ਦਾ ਉਦਘਾਟਨ ਕਰਨ ਆਉਣਾ ਸੀਗਾ, ਪਰੰਤੂ ਰਸਤੇ ਵਿੱਚ ਆ ਰਹੇ ਸੀਗੇ ਕਿ ਉਹਨਾਂ ਨੂੰ ਕੁਝ ਪੰਥਕ ਰੁਝੇਵਿਆਂ ਦਾ ਕੋਈ ਸੁਨੇਹਾ ਮਿਲਿਆ ਤੇ ਉਹ ਉੱਥੋਂ ਰਸਤੇ 'ਚ ਮੁੜ ਗਏ ਨੇ। ਉਹਨਾਂ ਦਾਸ ਦੀ ਡਿਊਟੀ ਲਾਈ ਸੀ ਕਿ ਤੁਸੀਂ ਮੇਰੀ ਥਾਂ ਤੇ ਇਹ ਸੇਵਾ ਨਿਭਾ ਦੇਣੀ। ਮੈਂ ਮਾਨਯੋਗ ਪ੍ਰਧਾਨ ਸਾਹਿਬ ਜੀ ਦੀ ਹਾਜ਼ਰੀ ਲਵਾਉਣਾ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਸਮੁੱਚੀ ਸੰਗਤ ਦਾ, ਸਮੁੱਚੇ ਪਿੰਡ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਮੈਂ ਉਹਨਾਂ ਦਾ ਰਿਣੀ ਹਾਂ ਜਿਨ੍ਹਾਂ ਨੇ ਇਸ ਸੇਵਾ ਨੂੰ ਮੁਕੰਮਲ ਕਰਨ ਵਿੱਚ ਸਮੇਂ-ਸਮੇਂ ਤੇ ਸਹਿਯੋਗ ਦਿੱਤਾ। ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦੀ ਹਾਂ ਜਿਹੜੇ ਜਿਨ੍ਹਾਂ ਨੇ ਇਹ ਬਿਲਡਿੰਗ 'ਚ ਸੇਵਾ ਕੀਤੀ, ਖਾਸ ਕਰਕੇ ਜਿਹੜੇ ਠੇਕੇਦਾਰ ਸੀ ਸਾਡਾ ਜਾਂ ਜਿਹੜੀ ਪਿੰਡ ਦੀ ਸੰਗਤ ਸੀ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਕਿਉਂਕਿ ਇੱਕ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹ ਸੰਗਤ ਦਾ ਕਾਰਜ ਸੰਗਤ ਨੇ ਹੀ ਰਲ ਕੇ ਕੀਤਾ ਆ। ਠੀਕ ਆ ਕਿ ਅਸੀਂ ਪ੍ਰਬੰਧਕ ਆ, ਪ੍ਰਬੰਧ ਕਰਨਾ ਆ, ਪਰ ਸੰਗਤਾਂ ਤੋਂ ਬਿਨਾਂ ਕੋਈ ਵੀ ਕਾਰਜ ਨਹੀਂ ਕੀਤਾ ਜਾ ਸਕਦਾ। ਮੈਂ ਸਮੁੱਚੀ ਸੰਗਤ ਦਾ, ਪਿੰਡ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਸੇਵਾ ਨੇਪਰੇ ਚੜ੍ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸੋਲਾਂ ਕਮਰਿਆਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਸਰਾਂ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਵਿਖੇ ਅੱਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੀਰੀ ਪੀਰੀ ਦੇ ਦੀਆਂ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਜਿਹੜੀ ਸਰਾਂ ਦਾ ਉਦਘਾਟਨ ਸਾਡੇ ਸਕੱਤਰ ਸਾਹਿਬ ਵੱਲੋਂ ਕੀਤਾ ਗਿਆ, ਜਿਹੜਾ ਕਿ ਮਾਨਯੋਗ ਅ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੇ ਕਰਨਾ ਸੀ। ਕਿਸੇ ਕਾਰਨਾਂ ਕਰਕੇ ਰਾਹ ਦੇ ਵਿੱਚੋਂ ਕੋਈ ਪੰਥਕ ਮੀਟਿੰਗ ਆਉਣ ਦੇ ਕਾਰਨ ਉਹਨਾਂ ਨੂੰ ਰਾਹ ਦੇ ਵਿੱਚੋਂ ਵਾਪਸ ਜਾਣਾ ਪੈ ਗਿਆ ਤੇ ਉਹ ਸਾਡੇ ਸਕੱਤਰ ਸਾਹਿਬ ਨੇ ਅੱਜ ਉਹਨਾਂ ਦਾ ਉਦਘਾਟਨ ਕੀਤਾ ਤੇ ਮੈਂ ਸਮੁੱਚੀ ਸੰਗਤ ਨੂੰ ਪਹਿਲਾਂ ਤੇ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਸਰਾਂ ਦੀ ਬਹੁਤ ਲੋੜ ਸੀਗੀ। ਇੱਥੇ ਯਾਤਰੀਆਂ ਦੇ ਰਹਿਣ ਲਈ ਕੋਈ ਕਮਰੇ ਨਹੀਂ ਸੀਗੇ ਤੇ ਬਹੁਤ ਸੋਹਣੀ ਬਿਲਡਿੰਗ ਜਿਹੜੀ ਕਿ ਬਣ ਕੇ ਤਿਆਰ ਹੋ ਗਈ ਸੀ, ਉਹਦਾ ਅੱਜ ਓਪਨਿੰਗ ਕੀਤੀ ਗਈ ਆ, ਉਦਘਾਟਨ ਕੀਤਾ ਗਿਆ ਤੇ ਇਸ ਅ, ਮਤਲਬ ਨਾਲ ਗੁਰੂ ਘਰ ਦੀ ਜਿਹੜੀ ਇਹ ਸਮੱਸਿਆ ਸੀਗੀ, ਇਹ ਦੂਰ ਹੋ ਗਈ ਹੈ।